ਗੁਰਸ਼ੇਰ ਸਿੰਘ ਬਰਖਾਸਤ ਡੀਐਸਪੀ, ਉਹਨੇ ਵੀ ਪਹੁੰਚ ਕੀਤੀ ਅਦਾਲਤ ਦੇ ਵਿੱਚ ਕਿ ਮੇਰੀ ਬਰਖਾਸਤੀ ਨੂੰ ਭਾਈ ਛੱਡੋ ਮੈਨੂੰ ਇੱਧਰੋਂ। ਪਰ ਕੀ ਆ ਉਹਦੇ ਵਿੱਚ ਕੋਈ ਹੈ ਉਹਦੇ ਬਾਹਰ ਆਉਣ ਦਾ ਕੁਛ ਜਾਂ ਉਹਦੇ ਫ੍ਰੀ ਹੋਣ ਦਾ ਕੁਛ ਹੈ ਇਹਦੇ ਵਿੱਚ?
ਨਹੀਂ, ਅਮਰ ਅੰਮ੍ਰਿਤਪਾਲ ਸਿੰਘ ਵਾਂਗੂ ਗੁਰਸ਼ੇਰ ਸਿੰਘ ਅੰਦਰ ਨਹੀਂ ਹੈ, ਉਹ ਤੇ ਅੰਡਰਗਰਾਉਂਡ ਹੈ ਨਾ,
ਜੀ। ਹੂੰ।
ਉਹ ਤੇ ਅੰਡਰਗਰਾਉਂਡ ਹੈ।
ਜੀ ਜੀ।
ਮੈਨੂੰ ਕਿਸੇ ਸੱਜਣ ਨੇ ਦੱਸਿਆ ਕਿ ਬਈ ਗੁਰਸ਼ੇਰ ਹਾਲੇ ਵੀ ਇੰਡੀਆ 'ਚ ਹੈ।
ਹੂੰ।
ਅਸੀਂ ਸਮਝਦੇ ਕਿ ਇੰਡੀਆ ਤੋਂ ਬਾਹਰ ਐਲਓਸੀ ਜਾਰੀ ਹੋਈ ਹੈ, ਪਰ ਕਿਉਂਕਿ ਕਿਸੇ ਦੀ ਵੀ ਗੱਲ ਨੂੰ ਆਪਾਂ ਨਹੀਂ ਰੱਦ ਕਰ ਸਕਦੇ, ਅਗਲੇ ਦੀ ਗੱਲ ਦੀ ਵੀ ਸੰਭਾਵਨਾ ਬਰਕਰਾਰ ਰਹਿੰਦੀ ਆ।
ਬਾਹਰ ਹੈ ਜੀ। ਬਿਲਕੁਲ ਜੀ, ਬਿਲਕੁਲ।
ਤਾਂ ਗੁਰਸ਼ੇਰ ਸਿੰਘ ਹੁਣ ਜਾਂਦਾ ਹਾਈ ਕੋਰਟ ਦੇ ਵਿੱਚ, ਦੋ ਮਾਮਲੇ ਸੀਗੇ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡੇਰਾ ਮੁਖੀ ਦੇ ਵੀ ਤਿੰਨ ਅੱਡ ਅੱਡ ਮਾਮਲੇ ਆ, ਇੱਕ ਸਾਧਵੀਆਂ ਵਾਲਾ, ਇੱਕ ਛਤਰਪਤੀ ਜੀ ਵਾਲਾ, ਇੱਕ ਰਣਜੀਤ ਸਿੰਘ ਵਾਲਾ।
ਹੂੰ। ਜੀ। ਹੂੰ। ਰਣਜੀਤ ਸਿੰਘ ਵਾਲਾ, ਬਿਲਕੁਲ।
ਰਣਜੀਤ ਸਿੰਘ ਵਾਲਾ ਬਰੀ ਹੋ ਗਿਆ ਹਾਈ ਕੋਰਟ ਚੋਂ ਤੇ ਉਹਨੂੰ challenge ਕਰ ਦਿੱਤਾ ਸੁਪਰੀਮ ਕੋਰਟ ਤੇ। ਦੂਜੇ ਦੋ ਕੇਸ ਜਿਹੜੇ ਸੀ ਉਹ ਸੁਣਵਾਈ ਤੇ ਲੱਗ ਗਏ, ਛਤਰਪਤੀ ਵਾਲਾ ਤੇ ਸਾਧਵੀਆਂ ਵਾਲਾ।
ਹੂੰ। ਸਾਧਵੀਆਂ ਵਾਲਾ ਜੀ।
ਕਿਉਂਕਿ ਲੋਕ ਭੰਬਲ ਭੂਸੇ 'ਚ ਪੈ ਜਾਂਦੇ ਕਿ ਇੱਕ ਸੁਪਰੀਮ ਕੋਰਟ ਹੈ ਜੀ, ਇੱਕ ਇੱਧਰ ਬੇਅਦਬੀਆਂ ਵਾਲਾ ਕਿਹੜਾ ਹੈ ਜੀ, ਮਤਲਬ ਕਿ ਕਨਫਿਊਜ਼ਨ ਹੋ ਜਾਂਦੀ ਆ।
ਹੂੰ। ਜੀ ਜੀ ਜੀ।
ਹੁਣ ਇਸੇ ਤਰ੍ਹਾਂ ਜੇ ਤੁਸੀਂ ਦੇਖੋਗੇ ਤਾਂ ਇੱਕੋ ਗੁਰਸ਼ੇਰ ਸਿੰਘ ਨਾਂ ਦੇ ਬਰਖਾਸਤ ਡੀਐਸਪੀ ਦੀਆਂ ਦੋ ਖਬਰਾਂ ਲੱਗੀਆਂ ਨੇ ਇੱਕੋ ਦਿਨ।
ਹੂੰ ਜੀ ਜੀ।
ਇੱਕ ਹੈ ਜੀ ਜ਼ਮਾਨਤ ਅਰਜੀ ਰੱਦ, ਤੇ ਦੂਸਰਾ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਕੀਤਾ।
ਰੱਦ, ਬਿਲਕੁਲ। ਹੂੰ।
ਸਰ ਇਹ ਦੋਨੇ ਚੀਜ਼ਾਂ ਅੱਡ ਨੇ, ਜੁਦਾ ਨੇ, ਜੁਦਾ ਨੇ।
ਜੀ।
ਇੱਕ ਉਹਨੇ ਮੰਗੀ ਅਗਾਊ ਜ਼ਮਾਨਤ, ਮੋਹਾਲੀ ਦੀ ਜ਼ਿਲ੍ਹਾ ਅਦਾਲਤ ਨੇ ਉਸ ਨੂੰ ਰੱਦ ਕਰ ਦਿੱਤਾ, ਠੀਕ ਹੈ ਜੀ।
ਹੂੰ। ਰੱਦ ਕਰ ਦਿੱਤਾ। ਹੂੰ।
ਦੂਸਰਾ ਉਸਨੇ challenge ਕੀਤਾ ਹੈ ਬਰਖਾਸਤਗੀ ਨੂੰ ਕਿ ਮੇਰੀ ਬਰਖਾਸਤਗੀ ਬਣਦੀ ਨਹੀਂ, ਮੈਨੂੰ ਤੇ ਸੰਬੰਧਿਤ ਰਿਕਾਰਡ ਹੀ ਨਹੀਂ ਦਿੱਤਾ ਗਿਆ ਜੀ।
ਹੂੰ। ਹੂੰ। ਮੈਂ ਤਾਂ ਕਹਿੰਦਾ ਬਲੀ ਦਾ ਬੱਕਰਾ ਹੀ ਬਣਾਇਆ ਜਾ ਰਿਹਾ ਫ੍ਰੀ 'ਚ ਹੀ।
ਨਹੀਂ, ਉਸ ਤੋਂ ਪਹਿਲਾਂ ਕਹਿੰਦਾ ਕਿ ਜਿਹੜੀ ਬਰਖਾਸਤਗੀ ਹੋਈ ਆ ਮੇਰਾ ਪੱਖ ਤੇ ਸੁਣਿਆ ਹੀ ਨਹੀਂ ਗਿਆ ਸਾਹਿਬ, ਮੈਨੂੰ ਤੇ ਆਪਣੀ ਗੱਲ ਰੱਖਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਜੀ।
ਹੂੰ। ਜੀ। ਹੂੰ।
ਹੁਣ ਇਹ ਵੀ ਕਮਾਲ ਦੀ ਗੱਲ ਹੈ ਕਿ ਪੁਲਿਸ ਪੁਲਿਸ ਨੂੰ ਮੌਕਾ ਹੀ ਨਹੀਂ ਦੇ ਰਹੀ ਗੱਲ ਰੱਖਣ ਦਾ। ਇਹ ਤੇ ਪੁਲਿਸ ਵਾਸਤੇ ਵੀ ਬੜਾ ਕਹਿ ਲੋ ਕਿ ਬਈ
ਹੂੰ।
ਅਜੀਬ ਮਾਮਲਾ।
ਸਵਾਲ ਹੀ ਹੈ ਬਿਲਕੁਲ।
ਹੁਣ ਗੁਰਸ਼ੇਰ ਸਿੰਘ ਬਾਰੇ ਦੇਖੋ ਕੋਰਟ ਕੀ ਫੈਸਲਾ ਲੈਂਦਾ ਤੇ ਬਾਅਦ ਦੀ ਗੱਲ ਹੈ, ਕਿਉਂਕਿ ਕੋਰਟ ਨੇ ਇੱਕ ਵਾਰੀ ਪੰਜਾਬ ਸਰਕਾਰ ਨੂੰ ਨੋਟਿਸ ਕਰ ਦਿੱਤਾ ਕਿ ਲਿਆਓ ਭਾਈ ਤੁਸੀਂ ਜਵਾਬ ਦਿਓ ਇਸ ਗੱਲ ਤੇ।
ਹੂੰ।
ਹੁਣ ਸਾਰਾ ਕੁਝ ਜਿਹੜਾ ਹੈ ਨਾ ਉੱਥੇ ਆਏਗਾ, ਟੇਬਲ ਤੇ ਆਏਗਾ, ਸ਼ਾਇਦ ਫਰਵਰੀ ਚ ਹੋਣੀ ਹੈ ਇਹ ਸੁਣਵਾਈ ਹੁਣ ਮੁੜ ਤੋਂ, ਤਾਂ ਉਹਦੇ ਚ ਪੰਜਾਬ ਸਰਕਾਰ ਜਾ ਕੇ ਆਪਣਾ ਜਵਾਬ ਦਾਵਾ ਪੇਸ਼ ਕਰੇਗੀ ਕਿ ਦੇਖੋ ਜੀ ਆਹ ਪ੍ਰੋਸੈਸ ਅਸੀਂ ਫੋਲੋ ਕੀਤਾ, ਇਹਦੇ ਮੱਦੇਨਜ਼ਰ ਹੀ ਇਹ ਜੋ ਚੀਜ਼ਾਂ ਨੇ ਵਾਪਰੀਆਂ ਨੇ, ਬਰਖਾਸਤਗੀ ਤੱਕ ਮਾਮਲਾ ਪਹੁੰਚਿਆ।
ਜੀ। ਹੂੰ। ਹੂੰ।
ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਜਿੰਨਾ ਕੁ ਕਹਿ ਲਓ ਕਿ ਬਈ ਮਾਮਲਾ ਜਿਹੜਾ ਹੈ ਨਾ ਅੰਦਰੋਂ ਚਰਚਾ ਦਾ ਵਿਸ਼ਾ ਬਣਿਆ ਉਹ ਇਹ ਆ
ਜੀ। ਹੂੰ।
ਕਿ ਪੁਲਿਸ ਦੇ ਵਿੱਚ ਵੀ ਗੁਰਸ਼ੇਰ ਨੂੰ ਲੈ ਕੇ ਕਿਤੇ ਨਾ ਕਿਤੇ ਹਲਚਲ ਹੈ।
ਹੂੰ।
ਮਤਲਬ ਕਿ ਪੁਲਿਸ ਦੀ ਇੱਕ ਲੌਬੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਉਹ ਗੁਰਸ਼ੇਰ ਦੇ ਹੱਕ 'ਚ ਹੈ।
ਜੀ।
ਤੇ ਪੁਲਿਸ ਦੇ ਵਿੱਚ ਲੌਬੀਆਂ ਕਿਸ ਤਰ੍ਹਾਂ ਦੀਆਂ ਨੇ, ਇਹ ਔਨ ਰਿਕਾਰਡ ਆ ਗਿਆ ਸੀਗਾ ਜਦੋਂ ਐਸਟੀਐਫ ਵਰਸਸ ਅਦਰਸ ਚੱਲਿਆ ਸੀ ਮਾਮਲਾ ਕੈਪਟਨ ਸਰਕਾਰ ਵੇਲੇ, ਤਾਂ ਖੁਦ ਕੈਪਟਨ ਨੂੰ ਇੰਟਰਵੀਨ ਕਰਨਾ ਪਿਆ ਸੀਗਾ ਕਿ ਕਿਰਪਾ ਕਰਕੇ ਸ਼ਾਂਤੀ ਰੱਖੋ, ਪੁਲਿਸ ਨੂੰ ਕਹਿਣਾ ਪਿਆ ਸੀਗਾ, ਮਤਲਬ ਕਿ ਡਾਂਟਣਾ ਪਿਆ ਸੀਗਾ।
ਹੂੰ। ਜੀ ਜੀ। ਹੂੰ। ਜੀ। ਹੂੰ ਹੂੰ ਆਪਸ ਦੇ ਵਿੱਚ ਵੀ ਉਹਨਾਂ ਦਾ ਚੱਲੀ ਜਾਂਦਾ।
ਤੇ ਕਿਉਂਕਿ ਉਹ ਮਾਮਲਾ ਜਿਹੜਾ ਸੀ ਪਬਲਿਕ ਡੋਮੇਨ 'ਚ ਆ ਗਿਆ ਸੀਗਾ, ਮੀਡੀਆ 'ਚ ਆ ਗਿਆ ਸੀ ਖੁੱਲੇ ਰੂਪ।
ਹੂੰ। ਜੀ ਜੀ।
ਤਾਂ ਮਤਲਬ ਕਿ ਅੰਦਰੋਂ ਇਹ ਗੱਲ ਸੁਣ ਰਹੇ ਹਾਂ ਕਿ ਗੁਰਸ਼ੇਰ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਦੇ ਇੱਕ ਧੜੇ 'ਚ ਵੀ ਨਾਰਾਜ਼ਗੀ ਹੈ, ਯਾਨੀ ਲੌਬੀ 'ਚ ਇੱਕ ਕਹਿ ਲਓ ਕਿ ਨਾਰਾਜ਼ਗੀ ਹੈ।
ਹੂੰ। ਜੀ।
ਨਾਰਾਜ਼ਗੀ ਫਿਰ ਕਿਸ ਗੱਲ ਨੂੰ ਲੈ ਕੇ ਆ? ਕਿ ਨਜਾਇਜ਼ ਹੋ ਰਹੀ ਹੈ ਜਾਂ ਕਿ ਦੂਜੇ ਬਚ ਰਹੇ ਆ, ਇੱਕ ਡੀਐਸਪੀ ਦੇ ਮਗਰ ਤੁਸੀਂ ਪੈ ਗਏ ਹੋ, ਡੀਐਸਪੀ ਤੁਹਾਡੀ ਦਾੜ੍ਹ ਹੇਠ ਆ ਗਿਆ।
ਬਿਲਕੁਲ। ਹੂੰ। ਜੀ।
ਸਭ ਮੇਰੇ ਨਾਲ ਇੱਕ ਦਿਨ ਇੱਕ ਸ਼ਖਸ ਦੀ ਮੁਲਾਕਾਤ ਹੁੰਦੀ ਹੈ, ਉਹ ਲੰਘੇ ਜਾ ਰਹੇ ਸੀਗੇ, ਮੇਰੇ ਇੱਕ ਬਹੁਤ ਕਰੀਬੀ ਦੋਸਤ ਦੇ ਲਾਗਲੇ ਪਿੰਡ ਦੇ ਸਨ।
ਹੂੰ। ਹੂੰ।
ਉਹਨਾਂ ਨੇ ਚਲੋ ਮਤਲਬ ਵੇਖ ਕੇ ਕਿਤੇ ਟਿਕਾਣਾ ਤੇ ਬ੍ਰੇਕ ਮਾਰ ਲਈ।
ਜੀ।
ਉਹ ਮੇਰੇ ਕੋਲ ਰੁਕੇ ਦਸ ਮਿੰਟ। ਉਹਨਾਂ ਨੇ ਅੱਗੇ ਵੀ ਫੇਸਬੁੱਕ ਤੇ ਕਿਤੇ ਮੈਸੇਜ ਕੀਤਾ ਸੀ ਮੈਨੂੰ ਗੁਰਸ਼ੇਰ ਬਾਬਤ ਹੀ।
ਹੂੰ ਹੂੰ। ਜੀ।
ਉਹਨਾਂ ਨੇ ਕਿਹਾ ਕਿ ਦੇਖੋ ਸਾਨੂੰ ਨਹੀਂ ਪਤਾ ਕੀ ਵਾਪਰਿਆ। ਉਹ ਕਹਿੰਦੇ ਕਿ ਬਈ ਗੁਰਸ਼ੇਰ ਮੇਰੇ ਬੇਟੇ ਦਾ ਦੋਸਤ ਹੈ,
ਹੂੰ।
ਹੁਣ ਕੋਈ ਮਤਲਬ ਕਿ ਇਨ ਟੱਚ ਨਹੀਂ ਹੈ, ਪਰ ਇੱਕ ਘਟਨਾ ਦਾ ਮੈਂ ਤੁਹਾਨੂੰ ਜ਼ਿਕਰ ਕਰਦੇ ਹਾਂ ਕਿ ਜਲਾਲਾਬਾਦ ਇਹਨਾਂ ਨੇ ਟਰੈਪ ਲਾਇਆ ਹੋਇਆ ਸੀਗਾ।
ਹੂੰ। ਜੀ।
ਉਸ ਵੇਲੇ ਦੋ ਦਿਨ ਗੁਰਸ਼ੇਰ ਸਾਡੇ ਘਰੇ ਆਉਂਦਾ ਰਿਹਾ, ਈਵਨ that ਕਿ ਸਾਡੀ ਕਾਰ ਵੀ ਇੱਕ ਇਸਤੇਮਾਲ ਹੋਈ ਉਸ ਸਾਰੀ ਪੁਲਸੀਆ ਮੁਹਿੰਮ 'ਚ, ਚਾਹੀਦੀ ਸੀ ਉਹਨਾਂ ਨੂੰ।
ਹੂੰ। ਜੀ।
ਤੇ ਗੁਰਸ਼ੇਰ ਨੇ ਵਰਦੀ 'ਚ ਦਾਰੂ ਮੀਟ ਤੋਂ ਵੀ ਇਨਕਾਰ ਕਰ ਦਿੱਤਾ ਕਿ ਨਹੀਂ, ਮੈਂ ਡਿਊਟੀ ਤੇ ਇਹ ਚੀਜ਼ ਨਹੀਂ ਖਾਂਦਾ ਪੀਂਦਾ।
ਹੂੰ, ਕਿਆ ਬਾਤ। ਤਾਂ ਹਰੇਕ ਚੀਜ਼ ਦੇ ਵੱਖਰੇ ਵੱਖਰੇ ਪੱਖ ਬਣਦੇ ਆ ਇਸ ਤਰ੍ਹਾਂ।
ਵਕ ਅਸੀਂ ਤਾਂ ਹੀ ਦੂਸਰਾ ਪੱਖ ਵੀ ਰੱਖਤਾ ਬਈ ਗੁਰਸ਼ੇਰ ਦੀ ਆਲੋਚਨਾ ਵੀ ਕੀਤੀ, ਅਸੀਂ
ਹੂੰ। ਜੀ ਜੀ ਜੀ।
ਆਲੋਚਨਾ ਵੀ ਕੀਤੀ, ਉਹਦੇ ਬਾਰੇ ਇਹ ਵੀ ਕਿਹਾ ਕਿ ਸ਼ਾਇਦ ਉਹ ਇੰਡੀਆ 'ਚ ਨਹੀਂ ਹੈ, ਜਿੰਨੀ ਕੁ ਜਾਣਕਾਰੀ ਮਿਲ ਰਹੀ ਹੈ ਕਿ ਅਸੀਂ ਵੀ ਕੀਤੀਆਂ, ਅਸੀਂ ਵੀ ਕੀਤੀਆਂ, ਅਸੀਂ ਇਸ ਗੱਲ ਤੋਂ ਮੁਨਕਰ ਨਹੀਂ, ਪਰ ਦੂਸਰੀ ਸਾਈਡ ਵੀ ਤੇ ਰੱਖਣੀ ਚਾਹੀਦੀ ਹੈ ਸਭ।
ਹੂੰ। ਹਾਂ ਬਿਲਕੁਲ, ਇਹ ਪਹਿਲਾਂ ਖਬਰਾਂ ਆਉਂਦੀਆਂ ਨੇ, ਆਪਾਂ ਵੀ ਚਰਚਾ ਕਰਦੇ ਰਹੇ ਕਿ ਸ਼ਾਇਦ ਉਹ ਬਾਹਰ ਲੰਘ ਗਿਆ। ਜੀ। ਜੀ ਜੀ।
ਮੈਂ ਨਹੀਂ ਕਹਿ ਰਿਹਾ, ਮਤਲਬ ਕਿ ਮੇਰੇ ਮੂੰਹ ਤੇ ਆ ਕੇ ਇੱਕ ਸ਼ਖਸ ਨੇ ਇਹ ਗੱਲ ਕਹੀ, ਕਹਿੰਦੇ ਜੀ ਅਸੀਂ ਖੁਦ ਹੈਰਾਨ ਹੈ ਕਿ ਕੀ ਬਣ ਰਿਹਾ ਹੈ, ਕਿ ਜਿਹੜਾ ਨੌਜਵਾਨ ਅਫਸਰ ਇਹ ਕਹਿ ਕੇ ਦਾਰੂ ਪੀਣ ਤੋਂ ਵੀ ਇਨਕਾਰ ਕਰ ਦਿੰਦਾ ਹੈ, ਮੀਟ ਖਾਣ ਤੋਂ ਵੀ ਇਨਕਾਰ ਕਰ ਦਿੰਦਾ ਕਿ ਮੈਂ ਡਿਊਟੀ ਤੇ ਚੀਜ਼ਾਂ ਨਹੀਂ ਜੀ, ਤਾਂ ਤੁਸੀਂ ਸਮਝੋ।
ਹੂੰ। ਹੂੰ। ਜੀ ਜੀ। ਹੂੰ।
ਅੱਛਾ, ਫਿਰ ਉਸ ਤੋਂ ਬਾਅਦ ਉਹਦੀ ਪ੍ਰੋਫਾਈਲ ਚੈੱਕ ਕਰੋ,
ਜੀ।
ਪ੍ਰੋਫਾਈਲ ਚੈੱਕ ਕਰੋਗੇ ਸਾਹਿਬ ਤਾਂ ਮਤਲਬ ਕਿ ਉਹਦੇ ਜਿਹੜੇ ਫਾਦਰ ਸਾਹਿਬ ਹੈ ਉਹ ਸ਼ਾਇਦ ਰਿਟਾਇਰਡ ਅਧਿਕਾਰੀ ਹੈ, ਮਾਂ ਟੀਚਿੰਗ ਲਾਈਨ ਚੋਂ ਹੈ, ਖੁਦ ਟੌਪਰ ਹੈ, ਬੀਐਸਐਫ ਦੇ ਵਿੱਚ ਸ਼ਾਇਦ ਤੇਰ੍ਹਵੀਂ ਕਿ ਚੌਦ੍ਹਵੀਂ ਰੈਂਕ ਦੇ ਨਾਲ ਸਿਲੀਗੁੜੀ ਜਦੋਂ ਇਹ ਸਿਲੈਕਟ ਹੋਇਆ, ਫਿਰ ਬੀਐਸਐਫ 'ਚ ਹੀ ਆਉਂਦਾ ਨਾ।
ਹੂੰ। ਜੀ। ਹੂੰ। ਜੀ। ਹੂੰ ਹੂੰ।
ਵੀ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਕਿ ਕਾਬਲ ਸੀ,
ਕਾਬਿਲ ਸੀ, ਬਿਲਕੁਲ।
ਪੁਰਸਕਾਰ ਵੀ ਭਗਵੰਤ ਮਾਨ ਹੋਰਾਂ ਨੇ ਦਿੱਤਾ।
ਹੂੰ।
ਫਿਰ ਐਸਾ ਕੀ ਵਾਪਰਦਾ ਹੈ ਕਿ ਇਸ ਤਰ੍ਹਾਂ ਦਾ ਅਫਸਰ ਜਿਹੜਾ ਹੈ ਉਹ ਯਕਦਮ ਐਡਾ ਵੱਡਾ ਰਿਸਕ ਲੈਂਦਾ ਹੈ
ਹੂੰ। ਬਿਲਕੁਲ।
ਤੇ ਫਿਰ ਹੁਣ ਜਾ ਕੇ ਕੋਰਟ 'ਚ ਕਹਿੰਦਾ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ। ਸਰ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਗੁਰਸ਼ੇਰ ਹੁਣ ਆਪਦੀ ਆਈ ਤੇ ਆਇਆ ਪਿਆ, ਉਹ ਸ਼ੇਰ ਬਣ ਗਿਆ।
ਹੂੰ।
ਉਹ ਕਹਿੰਦਾ ਕਿ ਮੈਂ ਹੁਣ ਪੋਤੜੇ ਫੋਲੂੰਗਾ ਤੁਹਾਡੇ, ਜਾਂ ਤਾਂ ਹੁਣ ਮੇਰਾ ਕਰੋ ਕੁਛ ਨਾ ਕੁਛ।
ਜੀ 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 ਬਿਲਕੁਲ।
ਸਰ ਇਹ ਇਹ ਹੁਣ ਕਹਾਣੀ ਬੜੀ, ਕਿਉਂਕਿ ਉਧਰ ਦੂਜੇ ਪਾਸੇ ਤੁਸੀਂ ਦੇਖੋ ਨਾ,
ਹੂੰ।
ਮਤਲਬ ਹਾਈ ਕੋਰਟ ਦੇ ਵਿੱਚ ਇਸੇ ਇੰਟਰਵਿਊ ਨੂੰ ਲੈ ਕੇ ਸੁਣਵਾਈ ਚੱਲ ਰਹੀ ਹੈ, ਤਾਂ ਹਾਈ ਕੋਰਟ ਦੇ ਵਿੱਚ ਹੀ ਹੁਣ ਗੁਰਸ਼ੇਰ ਵੀ ਪਹੁੰਚ ਗਿਆ ਕਿ ਉਸੇ ਮਾਮਲੇ 'ਚ ਜਿਹੜੀ ਬਰਖਾਸਤਗੀ ਹੋਈ ਹੈ, ਆਓ ਬਈ ਇਹਦਾ ਵੀ ਕਿਤੇ ਨਾ ਕਿਤੇ ਨਿਤਾਰਾ ਕਰੀਏ।
ਹੂੰ। ਜੀ। ਹੂੰ। ਬਿਲਕੁਲ, ਇਸ ਤੇ ਵੀ ਗੱਲ ਕਰੋ।
ਤੇ ਇੱਥੇ ਹੁਣ ਜੇ ਗੁਰਸ਼ੇਰ ਦੇ ਕੋਲ ਕੁਝ ਹੈ, ਉਹ ਆਪ ਬੇਦੋਸ਼ ਹੈ, ਉਹ ਮੰਨਦਾ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਤਾਂ ਉਹਨੂੰ ਸਾਰਾ ਕੁਝ ਟੇਬਲ ਤੇ ਰੱਖਣਾ ਪਊਗਾ।
ਹੂੰ। ਜੀ। ਰੱਖਣਾ ਪਏਗਾ, ਔਰ ਹੋ ਸਕਦਾ ਕਿ ਕੋਈ ਨਵੀਂ ਪੱਖ ਸਾਹਮਣੇ ਆ ਜਾਏ।
ਨਵਾਂ ਉਹੀ ਮੈਂ ਕਹਿ ਰਿਹਾ ਕਿ ਜਿਹੜਾ ਉਹ ਕਹਿ ਰਿਹਾ ਮੈਨੂੰ ਬਲੀ ਦਾ ਬੱਕਰਾ ਬਣਾਇਆ, ਤਾਂ ਕੌਣ ਬਣਾ ਰਿਹਾ?
<laughs> ਜੀ।
ਹੁਣ ਮੌਕਾ ਹੈ, ਹੁਣ ਮੌਕਾ ਵੀ ਹੈ, ਦਸਤੂਰ ਵੀ ਹੈ ਕਿ ਲੈ ਮਿੱਤਰਾ ਦੱਸ ਦੇ, ਤਾਂ ਦੱਸਦੇ ਆ ਕਿ ਅੰਦਰ ਖਾਤੇ ਉਹਨੇ ਇਹ ਗੱਲ ਕਹੀ ਆ
ਹੂੰ। ਬਿਲਕੁਲ, ਕੌਣ ਬਣਾ ਰਿਹਾ ਤੇ ਕਿਉਂ ਬਣਾ ਰਿਹਾ? ਹੂੰ। ਜੀ ਜੀ।
ਪੁਲਸੀ ਅਫਸਰਾਂ ਨੂੰ ਕਿ ਮਿੱਤਰੋ ਬਈ ਹੁਣ ਮੈਂ ਛੱਡਾਂਗਾ ਨਹੀਂ, ਸਾਰਾ ਤੁਹਾਡੇ ਵੀ ਪਾਜ ਉਧੇੜ ਦੇਣੇ ਆ ਮੈਂ।
ਜੀ।
ਤੇ ਤਾਂ ਮਤਲਬ ਕਿ ਫਿਰ ਜੇ ਇਹ ਚਰਚਾਵਾਂ ਸਹੀ ਨੇ ਤਾਂ ਪਾਜ ਕੁਛ ਹੈਗੇ ਆ ਨਾ ਜਿਹੜੇ ਕੱਜੇ ਹੋਏ, ਤਾਂ ਇਹਦੇ ਵਿੱਚ ਕਾਫੀ ਇੰਟਰਸਟਿੰਗ ਹੁਣ ਕਹਿ ਲਓ ਕਿ ਸੁਣਵਾਈ ਹੋ ਸਕਦੀ ਹੈ, ਕਿਉਂਕਿ ਹਾਈ ਕੋਰਟ ਦੇ ਵਿੱਚ ਹੀ ਇੰਟਰਵਿਊ ਨੂੰ ਲੈ ਕੇ ਸੁਣਵਾਈ ਹੈ।
ਹੂੰ, ਉਧੜ ਸਕਦੇ ਨੇ, ਬਿਲਕੁਲ। ਜੀ ਜੀ। ਹੂੰ।
ਹਾਈ ਕੋਰਟ ਪਹਿਲਾਂ ਕਹਿ ਰਿਹਾ ਕਿ ਉਤਲੇ ਕਿਉਂ ਛੱਡ ਰਹੇ ਹੋ, ਐਸਐਸਪੀ ਨੂੰ ਕਿਉਂ ਪਾਸੇ ਰੱਖ ਰਹੇ ਹੋ, ਤਾਂ ਹੁਣ ਡੀਐਸਪੀ ਵੀ ਪਹੁੰਚ ਗਿਆ ਬਰਖਾਸਤ ਕਿ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ।
ਜੀ। ਬਿਲਕੁਲ। ਹੂੰ।
ਤਾਂ ਦੇਖੋ ਨਾ ਕਿੰਨੀ ਗੇਮ ਉਲਝ ਗਈ, ਯਾਨੀ ਕਿੰਨੀ ਖੇਡ ਉਲਝ ਗਈ ਆ ਕਿ ਕਈ ਕੋਣ ਬਣ ਗਏ ਆ ਜੀ।
ਬਿਲਕੁਲ। ਕਈ ਕੋਣ ਬਣ ਗਏ ਵੱਖਰੇ। ਪਹਿਲਾਂ ਪਹਿਲਾਂ ਸਿਰਫ ਇੱਕ ਪਾਸੇ ਦੇਖ ਰਹੇ ਸੀਗੇ ਕਿ ਇੰਟਰਵਿਊ ਦੇ ਮਾਮਲੇ 'ਚ ਗੁਰਸ਼ੇਰ, ਪਰ ਹੁਣ ਗੁਰਸ਼ੇਰ ਦੇ ਮਾਮਲੇ 'ਚ ਕੀ ਸਵਾਲ ਹੈ, ਕੀ ਅਗਲੇ ਪੱਖ ਕੀ ਹੈ, ਅਗਲੇ ਤੱਥ ਕੀ ਹੈ, ਦੇਖੋ ਉਹ ਕੀ ਸਾਹਮਣੇ ਆਉਂਦਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਗੁਰਸ਼ੇਰ ਤੋਂ ਉੱਪਰ ਵੀ ਲੋਕ ਨੇ, ਕਹਿੰਦੇ ਉਹਨਾਂ ਤੱਕ ਕੀ ਪਹੁੰਚਣਗੇ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ।
ਹਾਂਜੀ, ਉਹੀ ਚੀਜ਼ ਹੁਣ ਦੇਖਣ ਵਾਲੀ ਹੈ ਨਾ ਕਿ ਜੇ ਉਹ ਕਹਿ ਰਿਹਾ ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ, ਤਾਂ ਬਲੀ ਦਾ ਬੱਕਰਾ ਬਣਾਇਆ ਜਾਣ ਦਾ ਮਤਲਬ ਕੀ ਹੋਇਆ ਕਿ ਕਿਸੇ ਨੂੰ ਬਚਾਉਣ ਵਾਸਤੇ ਕਿਸੇ ਨੂੰ ਤੁਸੀਂ, ਜਿਵੇਂ ਉਹ ਕਹਿੰਦੇ ਹੁੰਦੇ ਆਪਾਂ ਕਿ ਮਾਰ ਕੇ ਕਾਂ ਟੰਗ ਦਿੱਤਾ ਹਨਾ ਜੀ, ਕਿ ਦੂਜਿਆਂ ਨੂੰ ਡਰਾਉਣ ਵਾਸਤੇ ਜਾਂ ਵਿਖਾਉਣ ਵਾਸਤੇ।
ਜੀ। ਹੂੰ। ਹੂੰ। ਹੂੰ ਹੂੰ ਬਿਲਕੁਲ, ਕਿਸੇ ਨੂੰ ਅੱਗੇ ਦਿਖਾ ਰਹੇ ਹੋ ਤੁਸੀਂ।
ਤਾਂ ਕਹਿਣ ਦਾ ਭਾਵ ਇਹੋ ਆ ਕਿ ਬਈ ਮੈਨੂੰ ਲੱਗਦਾ ਕਿ ਜਿਹੜੀ ਇਹ ਹਾਈ ਕੋਰਟ 'ਚ ਪਹੁੰਚ ਹੋਈ ਆ, ਰਸਾਈ ਹੋਈ ਆ, ਸ਼ਾਇਦ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਕੁਝ ਨਾ ਕੁਝ ਇਹਦੇ ਵਿੱਚ ਹੈ, ਕੁਝ ਨਾ ਕੁਝ ਇਹਦੇ 'ਚ ਰਾਗਾ ਹੈ,
ਹੂੰ। ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਮਿੰਟੂ ਜੀ, ਕੁਝ ਕਮੈਂਟ ਨੇ, ਆਪਾਂ ਜੇ ਕੋਈ ਸਵਾਲ ਇਹਨਾਂ 'ਚ ਹੋਇਆ ਤੇ ਉਸ ਤੇ ਵੀ ਗੱਲ ਕਰ ਲੈਂਦੇ ਹਾਂ। ਆ ਕੁਲਵੰਤ ਜੀ ਕਹਿ ਰਹੇ ਨੇ ਕੀ ਪਤਾ ਕਹਿੰਦੇ ਪਹਿਲਾਂ ਉੱਚ ਅਧਿਕਾਰੀਆਂ ਨੇ ਕੁਝ ਡੀਲ ਕਰਕੇ ਉਹਨੂੰ ਮਨਾਇਆ ਹੋਵੇ, ਕਹਿੰਦੇ ਇਹ ਸਭ ਲਈ।
ਹੋ ਸਕਦਾ ਜੀ। ਮੈਨੂੰ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਪਹਿਲਾਂ ਮਤਲਬ ਕਿ ਪੁਲਿਸ ਦੀ ਇੱਕ ਲੌਬੀ ਨਾਰਾਜ਼ ਹੈ ਇਸ ਸਾਰੇ ਘਟਨਾਕ੍ਰਮ ਤੇ, ਤੇ ਦੂਜਾ ਇਹ ਆ ਕਿ ਗੁਰਸ਼ੇਰ ਵੀ ਕਹਿੰਦਾ ਵੀ ਠੀਕ ਆ, ਜੇ ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਤਾਂ ਬਈ ਹੁਣ ਤੁਸੀਂ ਜਿਵੇਂ ਚੱਲੋਗੇ ਤਾਂ ਫਿਰ ਮੈਂ ਵੀ ਚੱਲ ਲੈਣਾ ਜੀ।
ਜੀ। ਹੂੰ ਜੀ। ਹੂੰ ਬਿਲਕੁਲ ਸਹੀ ਗੱਲ ਹੈ, ਸਹੀ ਗੱਲ। ਹੂੰ ਹੂੰ ਸਰਾਂ ਸਾਹਿਬ ਕਹਿੰਦੇ ਕਿ ਟਕੀ ਰਿੱਝਣ ਨਹੀਂ ਦਿੰਦਾ ਹੁਣ ਗੁਰਸ਼ੇਰ ਵੀ। ਇਹ ਵੇਖੋ ਭਾਈ ਕੀ।
ਇਹ ਦੇਖੋ, ਜਾਂ ਤਾਂ ਉਹਦੀ ਵੀ ਢੱਕੀ ਜਾਊਗੀ ਜਾਂ ਦੂਜਿਆਂ ਦੀ ਵੀ ਵਾਲਾ ਮਾਰ ਕੇ ਬਾਹਰ ਆਊਗੀ ਜੀ।